ਸ਼ਾਹ ਨੂੰ ਖੇਡਦੇ ਖੇਡਦੇ ਬੱਚੇ ਬਸ ਮਲੇ ਚ ਗਾਇਬ ਹੋ ਗਏ ਹੂੰ ਬਾਅਦ ਚ ਦੂਜੇ ਬੱਚੇ ਜਿਹੜੇ ਨਾਲ ਦੇ ਮੁੜੇ ਆਏ ਸੀਗੇ ਉਹਨਾਂ ਨੂੰ ਅਸੀਂ ਪੁੱਛਿਆ ਕਹਿੰਦੇ ਪਾਰਕ ਚ ਬੈਠੇ ਹੂੰ ਜੇ ਉੱਥੋਂ ਅਸੀਂ ਘਰ ਦੇਖਣਗੇ ਪਾਰਕ ਜਿੱਥੇ ਕੁਝ ਨਹੀਂ ਸੀਗਾ ਉਹ ਹੀ ਸਵੇਰ ਹੁੰਦੀ ਹੈ ਗੁਰਦੁਆਰੇ ਚ ਬਾਜ ਦਵਾ ਲਈ ਹੂੰ ਬਾਜ ਦੋਨੋਂ ਦਾ ਮੇਰਾ ਧਿਆਨ ਕੋ ਫਿਰਦੀ ਸਰੋਰ ਉਹ ਨਹੀਂ ਪਹੇ ਮੈਂ ਦੇਖ ਲਵਾਂ ਇੱਧਰ ਕਿੱਥੇ ਨਗਰ ਬੈਠੇ ਹੋਣਗੇ ਹੂੰ ਡਰਦਾ ਬੱਚਾ ਕੋਈ ਮੁੱਕੇ ਬੈਈ ਜਾਂਦਾ ਹੂੰ ਮੈਨੂੰ ਸਾਹਮਣੇ ਚੱਪਲਾਂ ਦਿਸੀਆਂ ਕਪੜੇ ਉਹਨੂੰ ਕੋਈ ਉੱਥੇ ਪਾਣੀ ਤੇ ਤਿਆਰ ਦਾ ਦਿਸਿਆ ਹਮ ਮੈਂ ਗੌਰ ਨਾਲ ਦੇਖਦਾ ਮੈਨੂੰ ਜੀ ਕੀ ਨਾਮ ਕੀ ਤੁਹਾਡਾ ਜੀ ਮੇਰਾ ਨਾਮ ਪੱਪੂ ਹੈ ਹਾਂ ਪੱਪੂ ਜੀ ਕੀ ਗੱਲਬਾਤ ਹੋਈ ਹੈ ਕੀ ਦੇ ਬੱਚੇ ਸੀ ਕੀ ਨਾਮ ਸੀ ਉਹਨਾਂ ਦੇ ਮੇਰੇ ਭਰਾ ਦੇ ਬੱਚੇ ਸੀ ਤੁਹਾਡੇ ਭਰਾ ਦਾ ਕੀ ਨਾਮ ਹੈ ਤੇਜਿੰਦਰ ਕੁਮਾਰ ਜੀ ਕੰਦੀ ਅੱਛਾ ਜੀ ਤੇ ਸ਼ਾਹ ਨੂੰ ਘੇੜ ਤੇ ਘੇੜਦੇ ਬੱਚੇ ਬਸ ਮੰਨੇ ਚ ਗਾਇਬ ਹੋ ਗਏ ਹਮ ਬਾਅਦ ਚ ਦੂਜੇ ਬੱਚੇ ਜਿਹੜੇ ਨਾਲ ਤੇ ਮੁੜੇ ਆਏ ਸੀਗੇ ਉਹਨਾਂ ਨੂੰ ਅਸੀਂ ਪੁੱਛਿਆ ਕਹਿੰਦੇ ਪਾਰਕ ਚ ਬੈਠੇ ਹਮ ਜੀ ਉੱਥੋਂ ਅਸੀਂ ਦਵਰ ਦੇਖਣਗੇ ਪਾਰਕੀ ਤਾਂ ਕੁਝ ਹੈ ਨਹੀਂ ਸੀਗਾ ਹਮ ਕੀ ਕਾਫੀ ਟਾਈਮ ਹੋ ਗਿਆ ਜੀ 9:30 ਦਾ ਹੂੰ ਉਸ ਤੋਂ ਬਾਅਦ ਅਸੀਂ ਆਸ-ਪਾਸੇ ਵੀ ਦੇਖਿਆ ਹੂੰ ਗੁਰਦੁਆਰੇ ਵਾਲੀ ਪਾਰਕ 'ਚ ਵੀ ਦੇਖਿਆ ਉੱਥੇ ਵੀ ਕਿਤੇਾਨੂੰ ਮਿਲਿਆ ਕਿੰਨੇ ਬੱਚੇ ਖੇਡ ਰਹੇ ਸੀ ਕੀ ਕੀ ਨਾਮ ਸੀ ਬੱਚਿਆਂ ਦੇ ਬੱਚੇ ਇੱਕ ਦਾ ਨਾਮ ਤਾਂ ਮ੍ਰਿਤਕ ਬੱਚਿਆਂ ਦੇ ਨਾਮ ਕੀ ਸੀ ਮ੍ਰਿਤਕ ਦੇ ਹੈਗਾ ਇੱਕ ਦਾ ਮੰਨੂ ਇੱਕ ਸਾਇਲ ਹੂੰ ਸਾਇਲ ਵੱਡਾ ਹੈ ਮੰਨੂ ਛੋਟਾ ਕਿੰਨੇ ਬੱਚੇ ਖੇਡਣਗੇ ਸੀ ਬੱਚੇ 5 ਬੱਚੇ ਖੇਡਣਗੇ ਫਿਰ ਪਤਾ ਕਿਵੇਂ ਲੱਗਿਆ ਤੇ ਉਹ ਜੀ ਸਵੇਰ ਗੁਰਦੁਆਰੇ 'ਚ ਆਵਾਜ਼ ਦਵਾ ਲਈਏ ਹੂੰ ਬਾਈਦੋ ਨਾ ਮੇਰਾ ਧਿਆਨ ਕੁਦਰ ਦੀ ਸਰੋਵਰ ਉਨ ਨਹੀਂ ਪੈ ਗਿਆ ਮੈਂ ਦੇਖ ਲਾ ਵਾ ਇੱਧਰ ਕਿ ਦੇ ਇੱਥੇ ਨਗਰ ਬੈਠੇ ਹਣ ਲੁਕੇ ਹੂੰ ਡਰ ਦਾ ਬੱਚਾ ਕੋਈ ਲੁਕੇ ਬਾਈ ਜਾਂਦਾ ਹੂੰ ਮੈਨੂੰ ਸਾਹਮਣੇ ਚੱਪਲਾਂ ਦਿੱਸੀਆਂ ਕੱਪੜੇ ਉਹਨੂੰ ਕੋਈ ਉੱਥੇ ਪਾਣੀ ਤੇ ਤਿਆਰ ਦਾ ਦਿੱਸਿਆ ਹੂੰ ਮੈਂ ਗੌਰ ਨਾਲ ਦੇਖ ਕੇ ਮੈਨੂੰ ਯਕੀਨ ਜਾ ਹੋ ਗਿਆ ਮੈਂ ਬੱਚਾ ਹੀ ਹੈ ਹੂੰ ਚੱਪਲਾਂ ਦੇਖ ਕੇ ਪੱਕਾ ਹੀ ਹੋ ਗਿਆ ਸੀ ਮੈਂ ਬੱਚਾ ਸਾਡਾ ਹੀ ਹੈ ਉਹ ਤੋਂ ਬਾਅਦ ਫਿਰ ਕੁਝ ਉੱਤੇ ਬੰਦੇ ਖੜੇ ਸੀ ਉਹਨਾਂ ਨੇ ਕਢਾ ਕੇ ਬੱਚਾ ਮੈਂ ਰਮੇਸ਼ ਕੁਮਾਰ ਐਮਸੀ ਵਾਰਡ ਨੰਬਰ 12 ਗਿੱਦੜਵਾ ਹਾਂਜੀ ਕੀ ਗੱਲਬਾਤ ਹੋਈ ਹੈ ਤੁਹਾਡੇ ਮੱਲੇ ਦੇ ਵਿੱਚ ਇੱਕ ਛੋਟੀ ਛੋਟੀ ਗੱਲਬਾਤ ਕੱਲ ਬੱਚੇ ਖੇਡਣ ਗਏ ਆ ਜੀ ਕਹਿੰਦੇ ਅਸੀਂ ਮੇਲਾ ਦੇਖ ਕੇ ਆਣਾ ਤੇ ਉਹ ਕਹਿੰਦੇ ਚਲੋ ਬੱਚੇ ਜਾਂਦੇ ਆ ਕਹਿੰਦੇ ਖੇਡ ਜਾਓ ਭਾਈ ਤੇ ਰਾਤ ਨੂੰ 9 10 ਵਜੇ ਤੱਕ ਉਹ ਬੱਚੇ ਵਾਪਸ ਨਹੀਂ ਪਰਦੇ ਹਮ ਘਰਦਿਆਂ ਨੇ ਬਹੁਤ ਭਾਲ ਕੀਤੀ ਥਾਣੇ ਵੀ ਗਏ ਸਾਰੇ ਪਾਸੇ ਭਾਲ ਕਰਕੇ ਆਏ ਆ ਤੇ ਉਹਨਾਂ ਨੂੰ ਮਿਲਿਆ ਨਹੀਂ ਨੂੰ ਰਾਤ 12:00 ਤੱਕ ਭਾਲ ਤੇ ਰਿਹਾ ਹੂੰ ਤੇ ਕੰਪਲੀਟ ਕਰਾ ਦਿੱਤੀ ਸੀ ਕੰਪਲੀਟ ਦਿੱਤੀ ਹੋਈ ਕਾਲਸ ਨੂੰ ਸਵੇਰ ਵੀ ਦੇਖ ਕੇ ਆਇਆ ਹੂੰ ਅੱਛਾ ਕਾਲਸ ਵੀ ਆ ਗਈ ਜੀ ਸਵੇਰ ਹੀ ਹੂੰ ਤੇ ਉਹ ਜਦ ਸਵੇਰੇ ਨਾ ਕੋਈ ਕੋਈ ਫੋਨ ਆਇਆ ਤੇ ਕਹਿੰਦੇ ਵੀ ਇਸ ਤਰ੍ਹਾਂ ਕਰਕੇ ਨੇ ਦੋ ਬੱਚਿਆਂ ਦੀ ਡੈਡ ਬੁਡੀਆਂ ਆਪਣੇ ਅੰਗਰ ਦੁਆਰਾ ਸਾਹ ਚ ਤੈਰੀ ਜਾਂਦੀ ਹੈ ਹੂੰ ਤਲਾਬ ਵਿੱਚ ਤਲਾਬ ਦੇ ਵਿੱਚ ਹੂੰ ਤੇ ਉਦੋਂ ਜਦੋਂ ਇਹਨਾਂ ਨੂੰ ਜਾ ਕੇ ਦੇਖਿਆ ਤੇ ਉਹੀ ਬੱਚੇ ਸੀ ਦੋਨੇ ਹੂੰ ਇੱਕ 9 ਸਾਲ ਦਾ ਸੀ ਇੱਕ 10 ਸਾਲ ਦਾ ਸੀ ਗੱਲ ਕਰੀਏ ਕਿੰਨੇ ਬੱਚੇ ਸੀਗੇ ਇਮੇਜੀ ਇਹ ਤਰਜਿੰਦਰ ਸਿੰਘ ਹੈ ਜੀ ਉਹਦਾ ਦਿਹਾੜੀ ਮਜ਼ਦੂਰੀ ਕਰਦਾ ਹੈ ਸਬਜ਼ੀ ਰਿਹੜੀ ਵਗੈਰਾ ਲਾਂਦਾ ਹੈ ਹਾਂਜੀ ਮ੍ਰਿਤਕ ਬੱਚੇ ਕਿਹੜੇ-ਕਿਹੜੇ ਸੀਗੇ ਜੀ ਮ੍ਰਿਤਕ ਬੱਚੇ ਦਾ ਇੱਕ ਤਾਂ ਨਾਂ ਦਾ ਮੋਨੂ ਹੈ ਜੀ ਮਨੂ ਇੱਕ ਦਾ ਨਾਮ ਸੀ ਸ਼ਾਇਦ ਜਸ਼ਨਪ੍ਰੀਤ ਜੁਨਿਤਰਾ ਸੀ ਦੰਨ ਸਗੇ ਪਰ ਆਈ ਹਾਂਜੀ